ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਔਰ ਅੱਜ ਤੁਹਾਨੂੰ ਇਹ ਖੇਚਲ ਦੇਣ ਦਾ ਸਾਡਾ ਮਕਸਦ ਇਹ ਸੀ ਬਈ ਬਹੁਤ ਦੇਰ ਤੋਂ ਜਿਹੜੀ ਇੱਕ ਮੰਗ ਲਮਕ ਰਹੀ ਸੀ, ਬਹੁਤ ਦੇਰ ਤੋਂ ਜਿਹੜੀ ਲੋਕਾਂ ਦੀ ਇੱਕ ਡਿਮਾਂਡ ਸੀ ਬਈ ਛਿਹੱਤਰ ਸੈਕਟਰ ਤੋਂ ਲੈ ਕੇ ਅੱਸੀ ਸੈਕਟਰ ਤੱਕ ਜਿਹੜੀ ਇਨਹਾਂਸਮੈਂਟ ਪਾਈ ਗਈ ਸੀ ਗਮਾਡਾ ਵੱਲੋਂ, ਉਹਦਾ ਇੱਕ ਬੜਾ ਵੱਡਾ ਵਿਰੋਧ ਜਿਹੜਾ ਸੀ ਉਹ ਚੱਲ ਰਿਹਾ ਸੀ ਲੋਕਾਂ ਦੇ ਵਿੱਚ, ਤੇ ਲੋਕਾਂ ਨੂੰ ਲੱਗਦਾ ਸੀ ਬਈ ਇਨਹਾਂਸਮੈਂਟ ਬਹੁਤ ਜ਼ਿਆਦਾ ਹੈ। ਤੋ ਇਹ ਅਸੀਂ ਸਾਰੇ ਜਿਹੜੀ ਵੀ ਛਿਹੱਤਰ ਟੂ ਅੱਸੀ ਸੈਕਟਰ ਦੇ ਲੋਕ ਸੀ, ਪਟਵਾਰੀ ਜੀ ਸੀ, ਕੁਲਦੀਪ ਸੀ ਤੇ ਆਪਣੇ ਚਰਨਜੀਤ ਕੌਰ, ਹੋਰ ਬਹੁਤ ਸਾਰੇ ਜਿਹੜੇ ਲੋਕ ਸੀ, ਇਹਨਾਂ ਨੇ ਐਂਟੀ ਇਨਹਾਂਸਮੈਂਟ ਕਮੇਟੀ ਸਾਰੇ, ਮੇਜਰ ਸਿੰਘ ਤਾਂ ਰੋਜ਼ੇ ਸਾਡੇ ਕਰਦੇ ਸੀ ਪ੍ਰੈਸ ਨੋਟ ਜਾਰੀ, ਐਂਟੀ ਇਨਹਾਂਸਮੈਂਟ ਕਮੇਟੀ ਜਿੰਨੀ ਵੀ ਸੀ ਤੇ ਉਹਨਾਂ ਨੇ ਦੀ ਨੇ ਡਿਮਾਂਡ ਕੀਤੀ ਤੇ ਮੇਰੇ ਤੱਕ ਆਇਆ ਕੇਸ, ਤੇ ਮੈਂ ਬਕਾਇਦਾ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ 'ਚ ਲਿਆਂਦਾ, ਸਾਡੇ ਜਿਹੜੇ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਵੀ ਧਿਆਨ 'ਚ ਲਿਆਂਦਾ। ਬੇਸ਼ੱਕ ਥੋੜ੍ਹਾ ਜਿਹਾ ਇਹ ਜਿਹੜਾ ਕੰਮ ਸੀ ਇਹ ਲੇਟ ਹੋ ਗਿਆ, ਪਰ ਅੱਜ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਬਈ ਇਹ ਜਿਹੜਾ ਕੰਮ ਅੱਜ ਹੋ ਗਿਆ। ਤੇ ਜਿਹੜੀ ਇਨਹਾਂਸਮੈਂਟ ਪਾਈ ਸੀ ਗਮਾਡਾ ਨੇ ਪਹਿਲਾਂ ਜਿਹੜੀ ਸੀ ਉਹ ਇਕੱਤੀ ਸੌ ਚੌਂਹਠ ਰੁਪਈਏ ਪਰ ਮੀਟਰ ਸੀ, ਜਿਹਦੇ ਵਿੱਚੋਂ ਘਟਾ ਕੇ ਹੁਣ ਤੇਈ ਸੌ ਪੱਚੀ ਰੁਪਈਏ ਪਰ ਮੀਟਰ ਕਰ ਦਿੱਤੀ ਗਈ ਹੈ। ਮੈਂ ਇੱਕ ਵਾਰੀ ਫੇਰ ਗੱਲ ਦੱਸਦਾ ਵੀ ਜਿਹੜੀ ਪਹਿਲਾਂ ਇਕੱਤੀ ਸੌ ਚੌਂਹਠ ਰੁਪਈਏ ਸੀ ਉਹਨੂੰ ਘਟਾ ਕੇ ਤੇਈ ਸੌ ਪੱਚੀ ਰੁਪਈਏ ਕਰ ਦਿੱਤਾ ਗਿਆ। ਔਰ ਨਾਲ ਹੀ ਮੈਂ ਇੱਥੇ ਇਹ ਵੀ ਦੱਸਦਾ ਵੀ ਜਿਨ੍ਹਾਂ ਨੇ ਐਦੋਂ ਪਹਿਲਾਂ ਪੈਸੇ ਭਰਾਤੇ ਇਸ ਵਧੀ ਹੋਈ ਇਨਹਾਂਸਮੈਂਟ ਦੇ ਮੁਤਾਬਕ, ਉਹਨਾਂ ਨੂੰ ਸਾਰੇ ਰਿਫੰਡ ਵੀ ਪੈਸੇ ਨੇ ਜਿਹੜੇ ਉਹ ਕੀਤੇ ਜਾਣਗੇ। ਪਿਛਲੇ ਦੋ ਢਾਈ ਸਾਲ ਤੋਂ ਇਸ ਕੰਮ ਦੇ ਵਿੱਚ ਸਿਆਸਤ ਵੀ ਬਹੁਤ ਹੋਈ ਹੈ। ਔਰ ਮੈਂ ਜਦੋਂ ਪਹਿਲੀ ਵਾਰੀ ਤੁਸੀਂ ਆਏ ਸੀ ਮੇਰੇ ਕੋਲ ਬਹੁਤ ਸਾਰੇ ਲੋਕ ਇਕੱਠੇ ਹੋ ਕੇ, ਉਦੋਂ ਮੈਂ ਇੱਕ ਬੇਨਤੀ ਕੀਤੀ ਸੀ ਵੀ ਕਰਵਾ ਕੇ ਦੇਵਾਂਗੇ, ਭਾਵੇਂ ਟਾਈਮ ਲੱਗ ਗਿਆ ਜਾਂ ਲੱਗ ਜਾਵੇ, ਮੈਂ ਉਦੋਂ ਵੀ ਕਿਹਾ ਸੀ ਵੀ ਕਰਵਾ ਕੇ ਦੇਵਾਂਗੇ, ਤੇ ਉਹ ਅੱਜ ਕੰਮ ਹੋਇਆ। ਉਸ ਦੌਰਾਨ ਸਿਆਸਤ ਵੀ, ਔਰ ਨਾਲ ਮੈਂ ਇਹ ਵੀ ਕਿਹਾ ਸੀ ਵੀ ਕਿਸੇ ਨੇ ਪੈਸੇ ਇਕੱਠੇ ਨਹੀਂ ਕਰਨੇ, ਨਾ ਹੀ ਪੈਸੇ ਕਿਸੇ ਨੇ ਦੇਣੇ ਨੇ। ਉਹਦੇ ਬਾਵਜੂਦ ਵੀ ਕੁਝ ਲੋਕਾਂ ਨੇ ਜਿਹੜੇ ਰਾਜਨੀਤਿਕ ਬੰਦੇ ਸੀ, ਮੈਨੂੰ ਲੱਗਦਾ ਵੀ ਪੈਸੇ ਇਕੱਠੇ ਕੀਤੇ ਵੀ ਔਰ ਉਹਨਾਂ ਨੇ ਕੇਸ ਵੀ ਕੀਤੇ ਹਾਈ ਕੋਰਟ ਵਿੱਚ, ਮੇਰੇ ਰੋਕਣ ਦੇ ਬਾਵਜੂਦ ਵੀ, ਯਾਨੀ ਆਪਣੇ ਨੁਮਾਇੰਦੇ ਉੱਤੇ ਯਕੀਨ ਨਾ ਕਰਦੇ ਹੋਏ ਲੋਕਾਂ ਦੇ ਪੈਸੇ ਦੀ ਬਰਬਾਦੀ ਕੀਤੀ ਤੇ ਮਾਨਯੋਗ ਅਦਾਲਤ ਦੇ ਜਿਹੜਾ ਟਾਈਮ ਸੀ ਉਹਨੂੰ ਵੀ ਉਹਦੀ ਵੀ ਬਰਬਾਦੀ ਕੀਤੀ ਤੇ ਉੱਥੇ ਕੋਰਟ ਕਚਹਿਰੀਆਂ 'ਚ ਗਏ ਮੇਰੇ ਰੋਕਣ ਦੇ ਬਾਅਦ। ਔਰ ਨਾਲ ਮੈਂ ਇਹ ਵੀ ਕਿਹਾ ਸੀ ਵੀ ਜੇ ਕੋਰਟ ਕਚਹਿਰੀ ਜਾਊਂਗਾ ਤਾਂ ਮੈਂ ਜਾਊਂਗਾ ਬਕਾਇਦਾ ਤੌਰ 'ਤੇ, ਜੇ ਲੋੜ ਪਈ ਤਾਂ ਪੈਸੇ ਵੀ ਅਸੀਂ ਲਾਵਾਂਗੇ, ਤੁਸੀਂ ਲੋਕਾਂ ਦੇ ਇਕੱਠੇ ਨਹੀਂ ਕਰਨੇ। ਤਾਂ ਉਹਦੇ ਬਾਵਜੂਦ ਵੀ ਇਹ ਹੋਇਆ। ਮੈਨੂੰ ਬੜਾ ਅਫਸੋਸ ਆ ਵੀ ਹਰ ਗੱਲ ਦੇ ਵਿੱਚ ਆਪਾਂ ਰਾਜਨੀਤੀ ਕਰਦੇ ਹਾਂ। ਤੁਸੀਂ ਸਾਰੇ ਬੰਦੇ ਇੱਥੇ ਬਹੁਤ ਸਾਰੇ ਜਿਹੜੇ ਬੰਦੇ ਬੈਠੇ ਆ ਸਰਕਾਰੀ ਇੰਪਲਾਈ ਨੇ, ਮੁਲਾਜ਼ਮ ਨੇ, ਆਫੀਸਰ ਨੇ, ਸਾਰਿਆਂ ਨੂੰ ਪਤਾ ਵੀ ਸਰਕਾਰ ਇੱਕ ਸਿਸਟਮ ਦੇ ਵਿੱਚ ਚੱਲਦੀ ਆ। ਇੱਕ ਵਾਰੀ ਪੈਸੇ ਜੇ ਪੈ ਜਾਣ ਤਾਂ ਮੁੜ ਕੇ ਉਹਨਾਂ ਨੂੰ ਘਟਾਉਣ ਦਾ ਕੰਮ ਇੱਕ ਬੜਾ ਵੱਡਾ ਕੰਮ ਹੁੰਦਾ ਤੇ ਬਹੁਤ ਸਾਰੇ ਤਰਕ ਦੇਣੇ ਪੈਂਦੇ ਨੇ। ਮੈਂ ਇਸ ਗੱਲੋਂ ਧੰਨਵਾਦ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਕਰਦਾ, ਜੇ ਉੱਥੇ ਮੈਂ ਜਿੰਨੇ ਵੀ ਸਾਡੇ ਆਫੀਸਰ ਸਾਹਿਬਾਨ ਸੀ ਹਾਊਸਿੰਗ ਡਿਪਾਰਟਮੈਂਟ ਦੇ, ਸਾਡੇ ਚੀਫ ਸੈਕਟਰੀ ਸਾਹਿਬ ਸੀ, ਸਾਰਿਆਂ ਨੇ ਇਹ ਰਲ ਕੇ ਕੰਮ ਕੀਤਾ ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲੋਂ ਵਧਾਈ ਦਿੰਦਾ ਵੀ ਤੁਸੀਂ ਮੇਰੇ 'ਤੇ ਯਕੀਨ ਰੱਖਿਆ ਤੇ ਮੈਂ ਇਸ ਗੱਲ ਦੇ ਵਿੱਚ ਕਾਮਯਾਬ ਹੋ ਸਕਿਆ ਤੁਹਾਡੇ ਸਹਿਯੋਗ ਦੇ ਨਾਲ। ਮੈਂ ਗੁਰੂ ਸਾਹਿਬ ਦਾ ਵੀ, ਪਰਮਾਤਮਾ ਦਾ, ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਵੀ ਉਹਨਾਂ ਨੇ ਜਿਹੜੀ ਸਾਡੀ ਅਸੀਂ ਸੱਚੇ ਦਿਲੋਂ ਕੰਮ ਸ਼ੁਰੂ ਕੀਤਾ ਸੀ ਉਹ ਸਾਡਾ ਜਿਹੜਾ ਉਹਨਾਂ ਨੇ ਸਿਰੇ ਚੜਾਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਇਹ ਜਿਹੜਾ ਅੱਠ ਸੌ ਉਨਤਾਲੀ ਰੁਪਏ ਜਿਹੜੇ ਤੁਸੀਂ ਕਟਵਾਏ ਨੇ, ਇਹ ਹੁਣ ਜਿਨ੍ਹਾਂ ਨੇ ਕਿਸੇ ਨੇ ਵੇਚਿਆ, ਜਿਨ੍ਹਾਂ ਨੇ ਪ੍ਰਾਪਰਟੀ ਟਰਾਂਸਫਰ ਕਰਵਾਈ, ਉਹਨਾਂ ਸਾਰਿਆਂ ਨੇ ਵੱਧ ਕਰਕੇ ਭਰੇ ਹੋਏ ਨੇ, ਉਹ ਹੁਣ ਕੱਲੇ ਕੱਲੇ ਦੇ ਪੈਸੇ ਵਾਪਸ ਹੋਣਗੇ?
ਮੈਂ ਪਹਿਲਾਂ ਹੀ ਕਹਿ ਚੁੱਕਿਆ ਹਾਂ ਜੀ, ਬਕਾਇਦਾ ਤੌਰ ਤੇ ਐਪਲੀਕੇਸ਼ਨ ਦੇਣਗੇ ਜਾਂ ਜੋ ਵੀ ਪ੍ਰੋਸੀਜਰ ਹੋਊਗਾ, ਜਿਨ੍ਹਾਂ ਨੇ ਪੈਸੇ ਜਮ੍ਹਾਂ ਵੱਧ ਕਢਾਏ ਨੇ ਉਹਨੂੰ ਘਰ ਬੈਠੇ ਬਿਠਾਏ ਡਰਾਫਟ ਆ ਜਿਹੜਾ ਉਹ ਮਿਲੂਗਾ, ਜਿੰਨੇ ਜਿਹਨੇ ਵੱਧ ਪੈਸੇ ਜਮ੍ਹਾਂ ਕਰਾਏ ਨੇ।
ਦੂਜਾ ਸਵਾਲ ਦੂਜਾ ਸਵਾਲ ਇਹ ਹੈ ਸਰ ਕਿ ਤੁਸੀਂ ਤਾਂ ਇਹ ਕੰਮ ਬਹੁਤ ਪਹਿਲਾਂ ਕਰਾਤਾ ਸੀ, ਇਹ ਤਾਂ ਕਈ ਮਹੀਨੇ ਪਹਿਲਾਂ ਇਤਨੀ ਪ੍ਰੈਸ ਕਾਨਫਰੰਸ ਤੁਸੀਂ ਕੀਤੀ ਸੀ, ਪਰ ਉਸ ਤੋਂ ਬਾਅਦ ਨੋਟੀਫਿਕੇਸ਼ਨ ਨਹੀਂ ਹੋਈ। ਹੁਣ ਅੱਜ ਵੀ ਜਿਹੜਾ ਇਹ ਮਸਲਾ ਹੈ, ਇਹ ਹੁਣ ਨੋਟੀਫਿਕੇਸ਼ਨ ਹਾਲੇ ਵੀ ਨਹੀਂ ਹੋਈ, ਹੁਣ ਇਹ ਪੈਸੇ ਭਰਵਾ ਸਕਣਗੇ?
ਨਹੀਂ, ਮੇਰੀ ਰਿਕੁਐਸਟ ਨਹੀਂ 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 ਪਹਿਲਾਂ ਇਹ ਸੀ ਵੀ ਕਿਤੇ ਜਦੋਂ ਮੀਟਿੰਗ 'ਚ ਗਿਆ ਉਦੋਂ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਪ੍ਰੋਬਲਮ ਆ ਗਈ ਸੀ, ਪਰ ਕੱਲ੍ਹ ਅਥਾਰਟੀ ਦੀ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਪਾਸ ਹੋ ਚੁੱਕੇ ਆ, ਪ੍ਰੋਸੀਡਿੰਗ ਅੱਜ ਹੁਣੇ ਆ ਜਾਣੀਆਂ ਨੇ ਸਾਰੀਆਂ ਹੀ ਤੇ ਬਕਾਇਦਾ ਤੌਰ 'ਤੇ ਤੁਸੀਂ ਸਮਝ ਲਓ ਵੀ ਇਹ ਕੰਮ ਆਏ ਹੋ ਗਿਆ।
ਮਤਲਬ ਇਸ ਹਫਤੇ ਦੇ ਅਗਲੇ ਹਫਤੇ ਤੋਂ ਪੈਸੇ ਜਮ੍ਹਾਂ ਹੋਣੇ ਸ਼ੁਰੂ ਹੋ ਜਾਣਗੇ ਜੀ?
ਹਾਂਜੀ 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 ਇਮੀਡੀਏਟਲੀ ਜਦੋਂ ਮਰਜ਼ੀ ਤੁਸੀਂ ਜਾ ਕੇ ਕਰਾਓ, ਇੱਕ ਦੋ ਦਿਨ ਦੇ ਵਿੱਚ, ਉਹ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ।
ਇੱਕ ਸਰ ਹੋਰ ਗੱਲ ਹੈ ਕਿ ਜਿਹੜੇ ਲੋਕਾਂ ਨੇ ਕੇਸ ਪਾਏ, ਉਹਨਾਂ ਨੇ ਤਾਂ ਕੇਸ ਇਹ ਕਹਿ ਕੇ ਪਾਏ ਨੇ, ਉਹ ਜਿਹੜੇ ਉਹ ਜਿਹੜੇ ਉਹ ਦਾਅਵਾ ਕਰਦੇ ਨੇ, ਉਹ ਇਹ ਦਾਅਵਾ ਕਰਦੇ ਨੇ ਕਿ ਜਿਹੜਾ ਇਹ ਟੋਟਲ ਜਿਹੜਾ ਲੱਗਿਆ ਹੈਗਾ ਇਹ ਬਹੁਤ ਜ਼ਿਆਦਾ ਲੱਗਿਆ ਔਰ ਇਹ ਵਿਆਜ ਹੈ ਇਹਦੇ ਵਿੱਚ ਬਹੁਤ ਸਾਰਾ।
ਉਹ ਝੂਠੇ ਨੇ, ਟੋਟਲੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਔਰ ਜੇ ਵਿਆਜ ਲੱਗਿਆ ਤਾਂ ਉਹਨਾਂ ਲੋਕਾਂ ਕਰਕੇ ਹੀ ਲੱਗਿਆ, ਨਹੀਂ ਤਾਂ ਇਹ ਕੁਛ ਵੀ ਨਹੀਂ ਸੀ ਰਕਮ। ਜਦ ਦੋ ਹਜ਼ਾਰ ਸੱਤ ਵਿੱਚ ਅੱਠ ਦੇ ਵਿੱਚ ਮਾਨਯੋਗ ਹਾਈ ਕੋਰਟ ਤੇ ਉਹ ਤੋਂ ਬਾਅਦ ਸੁਪਰੀਮ ਕੋਰਟ ਨੇ ਇਹ ਅਨਾਉਂਸਮੈਂਟ ਪਾਈ, ਜਿਹੜੀ ਇਹ ਲੱਗਣੀ ਲੱਗਣੀ ਸੀ ਲੋਕਾਂ ਦੇ ਉੱਤੇ। ਅਸੀਂ ਸਿਆਸਤ ਨਹੀਂ ਕੀਤੀ। ਮੈਂ ਪਹਿਲੇ ਤੋਂ ਇਹ ਗੱਲ ਕਹੀ ਸੀ, ਸਾਰੇ ਜੇ ਗਵਾਹ ਬੈਠੇ ਹੋਣਗੇ, ਵੀ ਜੇ ਆਪਾਂ ਇਹ ਸੋਚੀਏ ਵੀ ਇਹ ਪੂਰੇ ਦਾ ਪੂਰਾ ਮਾਫ ਹੋਣਾ, ਇਹ ਪੂਰਾ ਨਹੀਂ ਹੋਣਾ ਹੈਗਾ। ਆਪਾਂ ਜਿੰਨਾ ਵੀ ਘੱਟ ਕਰ ਸਕਦੇ ਹਾਂ ਕਰਾਂਗੇ। ਇਹਨਾਂ ਲੋਕਾਂ ਨੇ ਸਿਆਸਤ ਖੇਡਦੇ ਹੋਏ ਪੰਦਰਾਂ ਸਾਲ ਲੇਟ ਕੀਤੀ ਤੇ ਪੰਦਰਾਂ ਸਾਲ ਲੇਟ ਦਾ ਵਿਆਜ ਜਿਹੜਾ ਲੱਗਿਆ, ਲੇਕਿਨ ਹੁਣ ਜਿਹੜਾ ਪੈਸਾ ਪਿਆ ਉਹ ਸਿੰਪਲ ਵਿਆਜ ਦੇ ਨਾਲ ਪਿਆ। ਤੇ ਇਹ ਮਤਲਬ ਜਿਹੜੇ ਉਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਹੁਣ ਵੀ ਉਹ ਸਿਰਫ ਆਪਣੇ ਰੋਟੀਆਂ ਸੇਕਣੀਆਂ ਚਾਹੁੰਦੇ ਨੇ ਜਾਂ ਲੋਕਾਂ ਤੋਂ ਪੈਸੇ ਇਕੱਠੇ ਕਰਕੇ ਕੋਰਟ ਕਚਹਿਰੀ ਚੱਕਰ ਮਾਰ ਕੇ ਵਿੱਚੋਂ ਆਪ ਛਕ ਛਕਾਈ ਕਰਨੀ ਚਾਹੁੰਦੇ ਨੇ। ਇਹ ਮੈਂ ਤੁਹਾਨੂੰ ਸਾਫ਼ ਗੱਲ ਦੱਸ ਦਿੰਦਾ ਵੀ ਇਹ ਜੋ ਹੁਣ ਕੀਤਾ ਹੈ ਬਿਲਕੁਲ ਸਹੀ ਕੀਤਾ ਸਰਕਾਰ ਨੇ, ਤੇ ਲੋਕਾਂ ਨੂੰ ਇਹ ਗੱਲ ਮੰਨ ਕੇ ਪੈਸੇ ਜਲਦੀ ਤੋਂ ਜਲਦੀ ਜਮ੍ਹਾਂ ਕਰਾਉਣੇ ਚਾਹੀਦੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।